ਉਹ ਵੀ ਤਾਂ ਤੇਰੀ ਮਾਂ ਹੀ ਹੈ। ਜਿਵੇਂ ਮੈਂ ਜੋਤੀ ਨੂੰ ਗਰਮ-ਗਰਮ ਬਣਾ ਕੇ ਖਿਲਾਨੀ ਆ, ਉਹ ਵੀ ਤੈਨੂੰ ਗਰਮ-ਗਰਮ ਬਣਾ ਕੇ ਖਿਲਾਣਗੇ। ਪਿਆਰ ਨਾਲ ਰਿਹਾ ਕਰ।
ਬਹੁਤ ਸਾਰੇ ਲੋਕ ਨਾ ਆਪਣੀ ਧੀਆਂ ਨੂੰ ਭੜਕਾਉਂਦੇ ਰਹਿ ਜਾਂਦੇ ਨੇ ਤੇ ਹਮੇਸ਼ਾ ਇੱਕੋ ਗੱਲ ਕਹਿੰਦੇ ਨੇ ਕਿ ਮੇਰੀ ਧੀ ਨੂੰ ਸਹੁਰੇ ਘਰ ਸਿਰਫ ਠੰਡੀ ਰੋਟੀ ਮਿਲਦੀ ਹੈ, ਵਿਚਾਰੀ ਸਾਰਿਆਂ ਨੂੰ ਰੋਟੀ ਖਵਾ ਕੇ ਖਾਂਦੀ ਹੈ। ਪਰ ਮੈਂ ਇੱਕ ਗੱਲ ਦੱਸਾਂ ਕਿ ਹਰ ਮਾਂ ਨੂੰ ਨਾ ਆਪਣੀ ਧੀ ਨੂੰ ਇਹੀ ਸਿੱਖਿਆ ਦੇਣੀ ਚਾਹੀਦੀ ਹੈ ਕਿ ਤੇਰੇ ਕਰਮ ਨੇ, ਤੇਰਾ ਫਰਜ਼ ਹੈ ਸਹੁਰਿਆਂ ਦੇ ਘਰ, ਪੇਕੇ ਘਰ ਹਮੇਸ਼ਾ ਤੈਨੂੰ ਪਹਿਲੀ ਰੋਟੀ ਮਿਲੇਗੀ ਤੇ ਸਹੁਰੇ ਘਰ ਹਮੇਸ਼ਾ ਤੂੰ ਆਖਰੀ ਰੋਟੀ ਖਾਣੀ ਹੈ, ਤੇਰਾ ਆਹੀ ਫਰਜ਼ ਹੈ। ਤੇ ਆਪਣੀ ਧੀਆਂ ਨੂੰ ਸਹੀ ਗੱਲ ਸਿਖਾਓ ਤਾਂ ਕਿ ਉਹਨਾਂ ਦੇ ਘਰ ਵਸੇ ਰਹਿਣ। ਸਟੋਰੀ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦੇਣਾ ਤੇ ਜੋ ਨਵੇਂ ਲੋਕ ਸਾਡੀ ਸਟੋਰੀ ਦੇਖ ਰਹੇ ਹੈ, ਉਹ ਮਨਚੰਦਾ ਫੈਮਿਲੀ ਵਲੋਗ ਔਰ Mr And Mrs Manchanda, Vanita Manchanda ਔਰ ਅੰਜਲੀ ਮਨਚੰਦਾ ਨੂੰ ਫੋਲੋ ਜ਼ਰੂਰ ਕਰ ਲਓ। ਬਾਏ।